ਅੱਜ ਆਪਾਂ ਤੁਹਾਡੇ ਨਾਲ ਕੁਝ ਉਹ ਗੱਲਾਂ ਕਰਾਂਗੇ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਬਹੁਤ ਜ਼ਿਆਦਾ ਅੰਧ ਵਿਸ਼ਵਾਸ ਨੂੰ ਲੈ ਕੇ ਭਰੀਆਂ ਪਈਆਂ, ਤੇ Tarksheel society ਦਾ ਮੁੱਖ ਉਦੇਸ਼ ਵੀ ਇਹ ਆ। ਜੇ ਤੁਸੀਂ ਇਹਨਾਂ ਗੱਲਾਂ ਬਾਰੇ ਜਾਣ ਜਾਓਗੇ ਤਾਂ ਸਾਨੂੰ ਇਹ ਲੱਗਦਾ ਰਹਿੰਦਾ Tarksheel society ਨੂੰ ਕਿ ਜਿਹੜੀਆਂ ਸਾਡੇ ਮਨ 'ਚ ਕਲਪਨਾਵਾਂ ਆਉਂਦੀਆਂ ਕਿ ਮਰਨ ਤੋਂ ਬਾਅਦ ਸ਼ਾਇਦ ਸਵਰਗ ਮਿਲੂਗਾ, ਉਸ ਸਵਰਗ ਨੂੰ ਅਸੀਂ ਇੱਥੇ ਹੀ ਸਿਰਜ ਸਕਦੇ ਹਾਂ। Tarksheel society ਉੱਨੀ ਸੌ ਚੁਰਾਸੀ 'ਚ ਬਣਦੀ ਹੈ, ਦੋ ਗੱਲਾਂ ਮੁੱਖ ਲੈ ਕੇ। ਪਹਿਲੀ ਇਹ ਕਿ ਦਸਾਂ ਨੋਹਾਂ ਦੀ ਕਿਰਤ ਕਰਨ ਤੋਂ ਬਿਨਾਂ ਮਨੁੱਖ ਕੋਈ ਪ੍ਰਾਪਤੀ ਨਹੀਂ ਕਰ ਸਕਦਾ, ਤੇ ਦੂਜੀ ਇਹ ਕਿ ਇਸ ਪੂਰੀ ਧਰਤੀ ਦੇ ਉੱਤੇ ਕਿਸੇ ਵੀ ਵਿਅਕਤੀ ਕੋਲੇ, ਬਾਬਾ, ਤਾਂਤਰਿਕ, ਜੋਤਸ਼ੀ, ਕੋਈ ਡੇਰੇਦਾਰ, ਕੁਛ ਕੋਈ ਵੀ ਵਿਅਕਤੀ ਹੈ, ਕਿਸੇ ਕੋਲੇ ਵੀ ਕੋਈ ਕਰਾਮਾਤੀ, ਚਮਤਕਾਰੀ, ਦੇਵੀ ਸ਼ਕਤੀ ਨਹੀਂ ਹੁੰਦੀ। ਹੁਣ ਇਹ ਦੋ ਗੱਲਾਂ ਦੇ ਵਿੱਚੋਂ ਜੇ ਅਸੀਂ ਨਿਕਲ ਜਾਂਦੇ ਹਾਂ, ਸਮਾਜ ਨੂੰ ਕੱਢ ਲੈਂਦੇ ਹਾਂ, ਤਾਂ ਇਹ ਸਮਝ ਲਓ ਕਿ ਸਾਡੀਆਂ ਬਹੁਤ ਸਾਰੀਆਂ ਉਹ ਰੂੜੀਵਾਦੀ ਕਦਰਾਂ ਕੀਮਤਾਂ, ਅੰਧ ਵਿਸ਼ਵਾਸ, ਵਹਿਮ ਭਰਮ, ਉਹਨਾਂ ਤੋਂ ਸਾਡਾ ਛੁਟਕਾਰਾ ਹੋ ਜਾਂਦਾ ਹੈ। Tarksheel society ਨੇ ਚੁਰਾਸੀ 'ਚ ਇੱਕ ਚੈਲੰਜ ਕੀਤਾ ਪੂਰੇ ਸਮਾਜ ਨੂੰ ਕਿ ਉਹ ਲੋਕ ਜਿਹੜੇ ਕਹਿੰਦੇ ਆ ਕਿ ਉਹਨਾਂ ਕੋਲ ਦੈਵੀ ਸ਼ਕਤੀਆਂ, ਤਾਂਤਰਿਕ ਸ਼ਕਤੀਆਂ, ਉਹਨਾਂ ਦੇ ਕੋਈ ਭੈਰੋਂ ਵੱਸ ਕੀਤਾ, ਕਾਲੀ ਵੱਸ ਕੀਤੀ ਆ, ਉਹ ਕੋਈ ਚਮਤਕਾਰ ਕਰਕੇ ਦਿਖਾ ਸਕਦੇ ਆ। ਤੇ Tarksheel society ਨੇ ਚੈਲੰਜ ਇੰਨਾ ਹੀ ਕੀਤਾ ਕਿ ਜੇ ਕੋਈ ਆਪਦੀ ਦੈਵੀ ਸ਼ਕਤੀ ਦਾ, ਜਾਦੂਈ ਸ਼ਕਤੀ ਦਾ, ਤਾਂਤਰਿਕ ਸ਼ਕਤੀ ਦਾ ਲੋਕਾਂ ਦੇ ਇਕੱਠ 'ਚ ਧੋਖਾ ਨਾ ਹੋਣ ਦੀਆਂ ਹਾਲਤਾਂ 'ਚ ਆਪਦਾ ਚਮਤਕਾਰ ਦਿਖਾ ਸਕਦਾ, ਤੇ ਉਸ ਵੇਲੇ ਚੁਰਾਸੀ 'ਚ ਕੀਮਤਾਂ ਦੇ ਲਿਹਾਜ਼ ਨਾਲ ਇਹ ਇਨਾਮ ਦਸ ਹਜ਼ਾਰ ਸੀ ਤੇ ਜਿਹੜਾ ਅੱਜ ਪੰਜ ਲੱਖ ਹੈ। ਤੁਸੀਂ ਹੈਰਾਨ ਹੋਵੋਗੇ ਵੀ ਜੇ ਦੈਵੀ ਸ਼ਕਤੀਆਂ ਹੋਣ, ਬਾਬਿਆਂ ਕੋਲੇ, ਤਾਂਤਰਿਕਾਂ ਕੋਲੇ, ਜੋਤਸ਼ੀਆਂ ਕੋਲੇ ਕੁਛ ਹੋਵੇ, ਤਾਂ ਉਹ Tarksheel society ਵੱਲੋਂ ਤੇਈ ਸ਼ਰਤਾਂ ਨੇ ਪੂਰੀਆਂ, ਤੇ ਤੇਈਆਂ ਚੋਂ ਪੂਰੀ ਕਰਨੀ ਹੈ ਇੱਕ, ਤੇ ਇੱਕ ਕਰਕੇ ਪੰਜ ਲੱਖ ਰੁਪਈਆ ਜਿੱਤਿਆ ਜਾ ਸਕਦਾ। ਤੇ ਫਿਰ ਤੁਸੀਂ ਹੈਰਾਨ ਹੋਵੋਗੇ ਵੀ ਹੁਣ ਨੂੰ ਤਾਂ ਬਹੁਤ ਨੇ ਜਿੱਤ ਲੈਣਾ ਸੀ, ਪਰ ਤੁਹਾਡੀ ਹੈਰਾਨੀ ਇਸ ਗੱਲ ਨਾਲ ਮੈਂ ਦੂਰ ਕਰਦਾ, ਆਏ ਆ, ਇਹ ਵੀ ਨਹੀਂ ਕਿ ਜਿੱਤਣ ਨਹੀਂ ਆਏ, ਜਿੱਤਣ ਵੀ ਆਏ, ਪਰ ਕਾਮਯਾਬ ਕੋਈ ਨਹੀਂ ਹੋਇਆ, ਕਿਉਂਕਿ ਪੂਰੇ ਇਸ ਸੰਸਾਰ ਦੇ ਅੰਦਰ, ਸਾਰੇ ਦੇਸ਼ਾਂ ਦੇ ਅੰਦਰ ਕੋਈ ਵੀ ਅਜਿਹੀ ਪਹਿਲੀ ਗੱਲ ਪੜ੍ਹਾਈ ਨਹੀਂ, ਕੋਈ ਤਾਂਤਰਿਕ ਵਿੱਦਿਆ ਦੀ ਪੜ੍ਹਾਈ ਕਹਿ ਲਓ, ਕੋਈ ਦੈਵੀ ਸ਼ਕਤੀਆਂ ਦੀ ਪੜ੍ਹਾਈ ਕਹਿ ਲਓ, ਊਂ ਚਾਹੇ ਕੋਈ ਕੁਛ ਕਹੀ ਜਾਵੇ ਵੀ ਇਹਨੇ ਜੀ ਪਹਾੜਾਂ 'ਚ ਭਗਤੀ ਕਰੀ ਆ, ਇਹਨੇ ਭੋਰੇ 'ਚ ਭਗਤੀ ਕਰੀ ਆ, ਇਹ ਖੜੀ ਲੱਤ ਤੇ ਭਗਤੀ ਕਰਦਾ, ਇਹ ਸਿਰ 'ਚ ਠੰਡੇ ਘੜੇ ਪਾਣੀ ਦੇ ਪਾਉਂਦਾ, ਇਹ ਧੂਈਆਂ ਤਾਂ ਕਹੀ ਕੋਈ ਕੁਛ ਜਾਵੇ, ਪਰ ਇਸ ਧਰਤੀ ਦੇ ਉੱਤੇ ਅਜਿਹਾ ਕੁਛ ਨਹੀਂ ਹੈ।
ਦੂਜੀ ਗੱਲ ਜਿਹੜੀ ਮੈਂ ਕਹੀ ਸੀ ਕਿ ਦਸਾਂ ਨੋਹਾਂ ਦੀ ਕਿਰਤ ਤੋਂ ਬਿਨਾਂ ਕੁਝ ਵੀ ਨਹੀਂ ਕੀਤਾ ਜਾ ਸਕਦਾ। ਜੇ ਛੋਟੀ ਗੱਲ ਕਹਿਣੀ ਹੋਵੇ, ਜੇ ਆਪਾਂ ਤੁਹਾਡੇ ਸਾਹਮਣੇ ਮੈਂ ਜੇਬ ਤੋਂ ਪੈਨ ਵੀ ਲਾਹ ਕੇ ਰੱਖਦਾ, ਇਹ ਉਸ ਜਗ੍ਹਾ ਤੇ ਓਨਾ ਸਮਾਂ, ਓਨੇ ਸਾਲ, ਓਨੀਆਂ ਸਦੀਆਂ ਪਿਆ ਰਹੂ ਜਿੰਨਾ ਚਿਰ ਇਹ ਤੇ ਕੋਈ ਬਾਹਰੀ ਬਲ ਨਹੀਂ ਲੱਗਦਾ। ਤਾਂ ਇਹਦਾ ਮਤਲਬ ਕੁਛ ਕਿਰਤ ਤਾਂ ਕਰਨੀ ਪਊ, ਇਹਨੂੰ ਬਲ ਤਾਂ ਲਾਉਣਾ ਪਊ ਨਾ, ਇਹਨੂੰ ਚੱਕਣ ਵਾਸਤੇ, ਘੁਮਾਉਣ ਵਾਸਤੇ। ਇਹ Tarksheel society ਦੀ ਸ਼ਰਤ ਹੈ ਕਿ ਕੋਈ ਆਪਦੀ ਦੈਵੀ ਗੈਬੀ ਸ਼ਕਤੀ ਨਾਲ ਇੱਕ ਥਾਂ ਤੇ ਪਈ ਚੀਜ਼ ਨੂੰ ਹਿਲਾ ਦੇ। ਸ਼ਰਤਾਂ ਦੀ ਗੱਲ ਕਈ ਵਾਰੀ ਤੁਹਾਡੇ ਮਨ 'ਚ ਆ ਸਕਦਾ ਵੀ Tarksheel society ਦੀਆਂ ਸ਼ਰਤਾਂ ਬਾਹਲੀਆਂ ਹੀ ਔਖੀਆਂ ਹੋਣਗੀਆਂ ਜਿਹੜੀਆਂ ਕੋਈ ਪੂਰੀਆਂ ਕਰ ਸਕਦਾ। ਨਹੀਂ ਨਹੀਂ, ਔਖੀ ਨਹੀਂ ਹੈ ਕੋਈ ਸ਼ਰਤ। ਸੌਖੀ ਸ਼ਰਤ ਦੇਖੋ ਕਿੱਡੀ ਸੌਖੀ ਹੈ। ਜਿਹੜਾ ਬਾਬਾ, ਜਿਹੜਾ ਤਾਂਤਰਿਕ ਇਹ ਕਹਿੰਦਾ, ਜਿਹੜਾ ਜੋਤਸ਼ੀ ਇਹ ਕਹਿੰਦਾ, ਉਹ ਤਾਂ ਸੌ ਸੌ ਮੀਲ ਤੋਂ ਸੱਚੀਆਂ ਗੱਲਾਂ ਦੱਸਦਾ, ਉਹ ਤਾਂ ਮਨ ਦੇ ਅੰਦਰਲੀਆਂ ਸਾਰੀਆਂ ਗੱਲਾਂ ਦੱਸ ਸਕਦਾ, ਮਨ ਪੜ੍ਹ ਸਕਦਾ ਕਿਸੇ ਦਾ। ਐਡੀ ਸੌਖੀ ਸ਼ਰਤ ਆ। ਤੁਸੀਂ ਕਿਸੇ ਬਾਬੇ ਨੂੰ ਕਹੋ ਮੁੱਠੀ 'ਚ ਫੜ ਲਓ ਨੋਟ ਆਪਦੀ ਗੁੰਜਾਇਸ਼ ਵਾਲੇ ਹਿਸਾਬ ਨਾਲ, ਦਸਾਂ ਦਾ, ਵੀਹ ਦਾ, ਪੰਜਾਹ ਦਾ, ਸੌ ਦਾ, ਦੋ ਸੌ ਦਾ, ਪੰਜ ਸੌ ਦਾ, ਮੁੱਠੀ 'ਚ ਫੜ ਲਓ। ਨੋਟ ਨਹੀਂ ਬਾਬੇ ਨੂੰ ਦਿਖਾਉਣਾ, ਨੋਟ ਤਾਂਤਰਿਕ ਨੂੰ ਨਹੀਂ ਦਿਖਾਉਣਾ, ਨੋਟ ਦੀ ਕੰਨੀ ਤੇ ਜ਼ਰੂਰ ਦਿਖਾ ਦਿਓ। ਲਾਲਚ ਤਾਂ ਪੈਦਾ ਕਰਾਂਗੇ ਨਾ ਬਾਬੇ ਦੇ ਮਨ 'ਚ ਵੀ ਆਹ ਚੱਕਾ ਤੈਨੂੰ ਦੇਣਾ ਪੂਰਾ ਪੰਜ ਸੌ, ਪਰ ਦੇਣਾ ਕਦੋਂ ਆ? ਜੇ ਤੂੰ ਇਹਦਾ ਲੜੀ ਨੰਬਰ ਦੱਸ ਦੇ। ਛੋਟੀ ਹੈ ਨਾ ਸ਼ਰਤ ਵੀ ਮੁੱਠੀ 'ਚ ਫੜੇ ਨੋਟ ਦਾ ਲੜੀ ਨੰਬਰ ਦੱਸ ਕੇ ਪੰਜ ਲੱਖ ਜਿੱਤ ਸਕਦਾ ਕੋਈ। ਤੇ ਜਿਹੜੇ ਫਿਰ ਸੌ ਸੌ ਮੀਲ ਤੋਂ ਸੱਚੀਆਂ ਗੱਲਾਂ ਕਰਦੇ ਆ, ਫਿਰ ਉਹ ਦੱਸ ਕੇ ਜਿੱਤ ਸਕਦੇ ਆ ਨਾ? ਨਹੀਂ ਜਿੱਤਿਆ ਕਿਸੇ ਨੇ। ਹੋਰ ਸ਼ਰਤ, ਨੋਟ ਵਾਲੀ ਗੱਲ ਵੀ ਛੱਡੋ ਤੁਸੀਂ, ਤੁਸੀਂ ਆਪਦੀ ਜਨਮ ਤਰੀਕ ਪੁੱਛ ਲਓ, ਸੌਖਾ ਕੰਮ ਹੈ, ਮਾਂ ਤੋਂ ਬਿਨਾਂ ਕੋਈ ਨਹੀਂ ਦੱਸ ਸਕਦਾ। ਹਾਂ, ਤੁਹਾਡਾ ਕਲਾਸ ਇੰਚਾਰਜ ਦੱਸ ਸਕਦਾ, ਉਹਦੇ ਕੋਲ ਤੁਹਾਡਾ ਬਾਇਓਡਾਟਾ ਹੁੰਦਾ, ਜਾਂ ਹੋਰ ਕਿਤੇ ਜਿੱਥੇ ਵੀ ਤੁਹਾਡਾ ਬਾਇਓਡਾਟਾ ਹੈਗਾ, ਕੋਈ ਨਹੀਂ ਦੱਸ ਸਕਦਾ। ਇਹ ਬਹੁਤ ਛੋਟੀਆਂ, ਕੋਈ ਹਵਾ 'ਚ ਉੱਡ ਕੇ ਦਿਖਾ ਦੇ, ਕੋਈ ਪਾਣੀ ਤੇ ਤੁਰ ਕੇ ਦਿਖਾ ਦੇ, ਕੋਈ ਅੱਧੇ ਮਿੰਟ 'ਚ ਅੱਗ ਤੇ ਬਹਿ ਕੇ ਦਿਖਾ ਦੇ। ਕਹਿੰਦੇ ਨਾ ਅੱਗ ਬੰਨ੍ਹ ਲੈਂਦੇ ਆ, ਅੱਗ ਸਾਡੀ ਮਚਾਈ ਹੋਊ। ਉਂਝ ਕੋਲਿਆਂ ਤੇ ਤੁਰਨਾ, ਕੋਲਿਆਂ ਤੇ ਚੱਲਣਾ, ਇਹ ਕੰਮ ਅਸੀਂ ਵੀ ਕਰਦੇ ਹਾਂ। ਮੱਚਦੀ ਮੱਚਦੀ ਅੱਗ ਮੂੰਹ 'ਚ ਪਾ ਲੈਣੀ, ਇਹ ਅਸੀਂ ਵੀ ਕਰਦੇ ਹਾਂ। ਜਾਣੀ ਐਂ ਕਹਿ ਲਓ ਅਸੀਂ ਤਾਂ ਉਹ ਚੀਜ਼ ਕਰਕੇ ਦਿਖਾ ਸਕਦੇ ਹਾਂ ਜਾਂ ਉਹ ਚੀਜ਼ ਦਾ ਕਾਰਨ ਦੱਸ ਸਕਦੇ ਹਾਂ ਕਿ ਕਿਵੇਂ ਵਾਪਰਦੀ ਹੈ।